ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਸੌ ਉੱਨੀ ਛਿਆਹਠ ਜ਼ੀਰੋ ਜ਼ੀਰੋ ਪੰਜ।
ਪੀਪਲਜ਼ ਫੋ਼ਰਮ ਬਰਗਾੜੀ ਵੱਲੋਂ ਬਠਿੰਡਾ ਦੇ ਟੀਚਰਜ਼ ਹੋਮ ਵਿਖੇ ਘਰੇਲੂ ਲਾਇਬ੍ਰੇਰੀ ਨਾਲ ਜੁੜੇ ਬਠਿੰਡਾ ਇਲਾਕੇ ਦੇ ਪਾਠਕਾਂ ਦੀ ਪਹਿਲੀ ਪਾਠਕ ਮਿਲਣੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਹਿਤ ਬਾਰੇ ਗੱਲਾਂ ਬਾਤਾਂ, ਪੁਸਤਕਾਂ ਬਾਰੇ ਵਿਚਾਰ ਅਤੇ ਹਾਜ਼ਰੀਨ ਨਾਲ ਪੁਸਤਕਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਨਾਵਲਕਾਰ ਬੂਟਾ ਸਿੰਘ ਸਾ਼ਦ ਬਾਰੇ ਲੇਖਕ ਬੂਟਾ ਸਿੰਘ ਚੌਹਾਨ ਵੱਲੋਂ ਸੰਪਾਦਿਤ ਕੀਤੀ ਗਈ ਪੁਸਤਕ ਮਲਵਈ ਦੁਰਗ ਰਿਲੀਜ਼ ਕੀਤੀ ਗਈ। ਆਓ ਦੇਖਦੇ ਹਾਂ ਚੈਨਲ Supan Udari ਦੀ ਇਹ ਵਿਸ਼ੇਸ਼ ਰਿਪੋਰਟ, ਜਿਸ ਨੂੰ ਕੈਮਰਾਬੱਧ ਕੀਤਾ ਹੈ ਚੈਨਲ ਸੰਚਾਲਕ ਸਤਪਾਲ ਮਾਨ ਨੇ।
ਮੈਂ ਮਨਜੀਤ ਸਿੰਘ ਜੀਤ, ਬਠਿੰਡਾ ਪ੍ਰਤਾਪ ਨਗਰ ਤੋਂ। ਇੱਥੇ ਮੈਂ ਉੱਨੀ ਸੌ ਪਚਾਨਵੇਂ 'ਚ ਰਹਿਣ ਲੱਗਿਆ ਸੀ ਪ੍ਰਤਾਪ ਨਗਰ। ਵੈਸੇ ਮੈਂ ਜੈਤੋ ਦਾ ਜੰਮਪਲ, ਜੈਤੋ ਮੈਂ ਰਹਿੰਦਾ ਰਿਹਾ, ਜੰਮਿਆ ਪਲਿਆ ਉੱਥੇ। ਮੈਂ ਛੋਟਾ ਜਿਹਾ ਸੀਗਾ ਅਤੇ ਸਾਡੇ ਘਰੇ ਇੱਕ ਲੱਕੜ ਦੀ ਪੇਟੀ ਪਈ ਹੁੰਦੀ ਸੀ, ਜਿਹਦੇ ਵਿੱਚ ਮੇਰੇ ਪਿਤਾ ਦੀਆਂ ਕਿਤਾਬਾਂ ਹੁੰਦੀਆਂ ਸੀ। ਉਹ ਕਿਤਾਬਾਂ ਕੁਛ ਉਰਦੂ ਦੀਆਂ, ਕੁਛ ਹਿੰਦੀ ਦੀਆਂ, ਗ੍ਰੰਥ ਵੱਡੇ ਵੱਡੇ, ਛੋਟੇ ਚਿੱਠੇ, ਜਿਵੇਂ ਜਾਨੀ ਚੋਰ ਨਾਲ ਦਮਯੰਤੀ ਵਗੈਰਾ, ਇਸ ਤਰ੍ਹਾਂ ਦੇ ਚਿੱਠੇ ਵੀ ਹੁੰਦੇ ਸੀਗੇ। ਅਤੇ ਮੈਂ ਉਹਨਾਂ ਦੀ ਫੋਲਾ ਫਾਲੀ ਜਦੋਂ ਕਰਦਾ ਸੀ, ਮੇਰੇ ਪਿਤਾ ਜੀ ਮੈਨੂੰ ਕਦੇ ਰੋਕਿਆ ਨਹੀਂ ਸੀ। ਸਾਡੀ ਗਲੀ ਦੇ ਵਿੱਚ ਜਿਹੜੇ ਮੇਰੇ ਨਾਲ ਦੇ ਜਿਹੜੇ ਚੌਥੀ ਪੰਜਵੀਂ 'ਚ ਪੜ੍ਹਨ ਵਾਲੇ ਬੱਚੇ ਹੋਰ ਸੀਗੇ, ਉਹ ਇਹ ਕਿਤਾਬਾਂ, ਇਸ ਤਰ੍ਹਾਂ ਦੀਆਂ ਕਿਤਾਬਾਂ ਨਹੀਂ ਸੀ ਪੜ੍ਹਦੇ। ਉਹ ਸਿਰਫ ਸਕੂਲ ਦੀਆਂ ਕਿਤਾਬਾਂ ਹੀ ਪੜ੍ਹਦੇ ਸੀ ਅਤੇ ਮੈਂ ਨਾਲ ਨਾਲ ਇਸ ਤਰ੍ਹਾਂ ਦੀਆਂ ਕਿਤਾਬਾਂ ਵੀ ਪੜ੍ਹਦਾ ਸੀ। ਅਤੇ ਮੈਨੂੰ ਚੌਦਾਂ ਪੰਦਰਾਂ ਸਾਲ ਦੀ ਉਮਰ ਤੱਕ ਕਿਤਾਬਾਂ ਪੜ੍ਹਨ ਨਾਲ ਇਸ ਤਰ੍ਹਾਂ ਮਹਿਸੂਸ ਹੋਣ ਲੱਗ ਗਿਆ ਵੀ ਜਿਵੇਂ ਮੈਨੂੰ ਪੰਜਾਹ ਸੱਠ ਸਾਲ ਦੇ ਬੰਦੇ ਨੂੰ ਸਮਝ ਹੁੰਦੀ ਹੈ, ਉਸ ਤਰ੍ਹਾਂ ਮੈਨੂੰ ਪਤਾ ਲੱਗਣ ਲੱਗ ਗਿਆ।
ਠੀਕ ਹੈ ਮਨਜੀਤ ਜੀ, ਆਪਾਂ ਇੱਕ ਵਾਰੀ ਗੱਲ ਨੂੰ ਇੱਥੇ ਹੀ ਰੋਕੀਏ। ਸਾਰਿਆਂ ਦੀ ਸ਼ੁਰੂਆਤ ਉਹ ਹੁੰਦੀ ਹੈ। ਹਾਂ ਵੀਰ ਜੀ, ਇਧਰ ਦਿਓ। ਆਪਾਂ ਇੱਕ ਵਾਰੀ ਸਾਰਿਆਂ ਦਾ ਨਾਂ ਤੇ ਉਹ ਜਾਣਨ ਲੱਗ ਪਏ ਵੀ ਕੌਣ ਹੈ। ਮੈਂ ਹੀ ਨਹੀਂ ਤੁਹਾਨੂੰ ਜਾਣਦਾ ਸੀ, ਹਾਲਾਂਕਿ ਆਪਾਂ ਇੱਥੇ ਬਹੁਤ, ਮੈਨੂੰ ਨਹੀਂ ਇਹ ਪਤਾ ਸੀ ਵੀ ਇਸ ਬੰਦੇ ਦਾ ਨਾਮ ਮਨਜੀਤ ਸਿੰਘ ਹੈ, ਹਾਲਾਂਕਿ ਤੁਹਾਡਾ ਬਹੁਤ ਪੜ੍ਹਿਆ ਜੋ ਤੁਸੀਂ ਲਿਖਿਆ। ਹਾਂਜੀ।
ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸ਼ਾਇਦ ਮੈਨੂੰ ਇੱਥੇ ਬਹੁਤ ਲੋਕ ਨਹੀਂ ਜਾਣਦੇ ਹੋਣਗੇ, ਮਾਨ ਖੇੜਾ ਸਾਹਿਬ ਜਾਣਦੇ ਹੋਣਗੇ।
ਹਾਂਜੀ।
ਮੇਰਾ ਨਾਮ ਸੂਰਜ ਹੈ ਤੇ ਸੂਰਜ ਸੰਧੂ ਆ ਮੇਰਾ ਨਾਮ।
ਹਾਂਜੀ, ਸੂਰਜ। ਹਾਂਜੀ,
ਤੇ ਮੈਂ ਪੰਜਾਬੀ ਦੇ ਲੇਖਕ ਸ਼ਾਇਰ ਭੁਪਿੰਦਰ ਸਿੰਘ ਦਾ ਬੇਟਾ ਹੈਗਾ, ਭੁਪਿੰਦਰ ਸਿੰਘ ਸੰਧੂ, ਜਿਨ੍ਹਾਂ ਦੀ ਕਿਤਾਬ ਬੋਲ ਦੀ ਲੂਣ, ਆਪਣੇ ਹਿੱਸੇ ਦੇ ਬੋਲ।
ਠੀਕ ਹੈ ਜੀ, ਠੀਕ ਹੈ। ਭੁਪਿੰਦਰ ਸਿੰਘ, ਬਿਲਕੁਲ, ਗਜ਼ਲ ਗੋਸੀ ਉਹ।
ਹਾਂਜੀ, ਤੇ ਕਿਤਾਬਾਂ ਨਾਲ ਮੇਰੀ ਜਾਣ ਪਛਾਣ ਉਹਨਾਂ ਦੇ ਜ਼ਰੀਏ ਹੀ ਹੋਈ ਹੈ ਸਾਰੀ।
ਹਾਂਜੀ।
ਮੌੜ ਮੰਡੀ ਮੇਰੀ ਰਿਹਾਇਸ਼ ਹੈ। ਬਤ ਪੇਸ਼ੇ ਦੇ ਮੈਂ ਬਤੌਰ ਇੰਗਲਿਸ਼ ਲੈਕਚਰਰ ਕੰਮ ਕਰਦਾ ਅਤੇ ਅੱਜ ਕੱਲ੍ਹ ਮੈਂ ਮੁਸ਼ਤਾਕ ਬਾਨੋ ਦਾ ਮੈਂ ਜਿਹੜੀ ਸ਼ੋਰਟ ਸਟੋਰੀ ਜੋ ਪੜ੍ਹ ਰਿਹਾ, ਹਾਰਟ ਲੈਂਪ, ਬਸ ਇੱਕ ਦੋ ਕਹਾਣੀਆਂ ਰਹਿ ਗਈਆਂ, ਬੁੱਕਰ ਪ੍ਰਾਈਜ਼ ਮਿਲਿਆ ਜਿਨ੍ਹਾਂ ਨੂੰ, ਅਤੇ ਇਹ ਤੋਂ ਬਾਅਦ ਇਬਨ ਬਤੂਤਾ ਪੜ੍ਹਨਾ। ਘੁੰਮਣ ਫਿਰਨ ਦਾ ਸ਼ੌਕ ਹੈ, ਉੱਥੋਂ ਕਈ ਵਾਰ ਕਹਾਣੀਆਂ ਮਿਲ ਜਾਂਦੀਆਂ।
ਬਿਲਕੁਲ।
ਧੰਨਵਾਦ।
ਵਾਹ।
ਤੇ ਬਚਪਨ ਤੋਂ ਹੀ ਮੈਂ ਨਾਟਕ ਕਰਦਾ ਆ ਰਿਹਾ, ਸੈਂਕੜੇ ਨਾਟਕ ਕੀਤੇ ਔਰ ਕਈ ਕਹਾਣੀਆਂ ਲਿਖੀਆਂ ਔਰ ਅੱਜ ਕੱਲ੍ਹ ਮੈਂ ਪੰਜਾਬੀ ਸਾਹਿਤ ਸਭਾ ਦਾ ਮੈਂਬਰ ਹੈ।
ਹਾਂਜੀ। ਚਲੋ,
ਬਹੁਤ ਬਹੁਤ ਧੰਨਵਾਦ।
ਮੈਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਦੋਂ ਤੱਕ ਤਰਕਸ਼ੀਲ ਸੋਸਾਇਟੀ ਹੋਂਦ ਵਿੱਚ ਆਈ, ਉਦੋਂ ਤੋਂ ਲੈ ਕੇ ਤਰਕਸ਼ੀਲ ਸੋਸਾਇਟੀ ਨਾਲ ਜੁੜਿਆ ਹੋਇਆ। ਇਸ ਕਰਕੇ ਸ਼ੁਰੂ ਤੋਂ ਹੀ ਸਾਨੂੰ ਜਿਹੜਾ ਹੈਗਾ ਕਿਤਾਬਾਂ ਨਾਲ ਵਾਹ ਵਾਸਤਾ ਪਿਆ। ਇਸੇ ਕਰਕੇ ਸਾਰੇ ਇੱਥੇ ਜਿਹੜੇ ਮਿੱਤਰ ਬੈਠੇ ਨੇ, ਬਹੁਤ ਗਿਣਤੀ ਮੈਨੂੰ ਜਾਣਦੇ ਨੇ, ਉਹਨਾਂ ਨਾਲ ਵੀ ਇਸੇ ਕਰਕੇ ਸਾਡਾ ਜਿਹੜਾ ਵਾਹ ਵਾਸਤਾ ਹੋ ਪਿਆ।
ਸਵਾਗਤ ਜੀ, ਸਵਾਗਤ। ਇਹਨਾਂ ਦੇ ਪਿੰਡ ਦਾ ਨਾਂ ਸਿਵੀਆਂ ਹੈ, ਜਿਹੜਾ ਬਠਿੰਡੇ ਵਾਲਾ ਉਹ ਨਹੀਂ, ਜਿਹੜਾ ਕੋਟਕਪੂਰੇ ਸੀ। ਹਾਂਜੀ।
ਹਾਂਜੀ, ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅਰਸ਼ਦੀਪ ਸਿੰਘ, ਪਿੰਡ ਮਹਿਰਾ ਮਹਾਰਾਜ।
ਮਹਾਰਾਜ,
ਹਾਂਜੀ, ਮਤਲਬ ਜਿਹੜੀ ਆ ਅੱਧੇ ਕੱਪ ਤੇ ਚਾਹ ਦੀ ਲਾਇਬ੍ਰੇਰੀ, ਇਹਦੇ ਨਾਲ ਤਾਂ ਮੈਂ ਸੋਸ਼ਲ ਮੀਡੀਆ ਰਾਹੀਂ ਜੁੜਿਆ, ਪਰ ਮੈਂ ਖੁਸ਼ਵੰਤ ਜੀ ਨੂੰ ਪਹਿਲਾਂ ਤੋਂ ਜਾਣਦਾ ਸੀ, ਕਿਉਂਕਿ ਮੇਰੇ ਫਾਦਰ ਸਰਦਾਰ ਸਰਦੂਲ ਸਿੰਘ ਜੀ ਜਿਹੜੇ ਇਸ ਸੰਸਥਾ ਦੇ ਮੋਢੀਆਂ ਦੇ ਵਿੱਚ ਸੀਗੇ, ਉਹ ਇਹਨਾਂ ਦਾ ਵਾਸਤਾ ਸਨ। ਉਹਨਾਂ ਰਾਹੀਂ ਮੈਂ ਇਹਨਾਂ ਬਾਰੇ ਸੁਣਦਾ ਰਹਿੰਦਾ ਸੀ ਗੱਲਾਂ ਬਾਤਾਂ। ਤੇ ਚਲੋ ਠੀਕ ਹੈ, ਪੜ੍ਹਨ ਦਾ ਸ਼ੌਕ ਹੈ।
ਹਾਂ, ਉਹ ਆਪਾਂ ਕਰਦੇ ਹਾਂ ਅੱਗੇ ਗੱਲ ਪੜ੍ਹਨ ਦੇ ਸ਼ੌਂਕ ਵਾਲੀ। ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਲਵੰਤ ਸਿੰਘ ਜੀ, ਪਿੰਡ ਕਰਮਗੜ੍ਹ ਚਤਰਾਂ। ਮੈਂ ਬਠਿੰਡਾ ਸਾਹਿਤ ਸਭਾ ਨਾਲ ਜੁੜਿਆ ਹੋਇਆ ਜੀ।
ਵਾਹ।
ਅਤੇ ਤੁਸੀਂ ਕਿਹਾ ਸੀ ਅੱਧੇ ਕੱਪ 'ਚ, ਅਤੇ ਮੈਂ ਉਹ 'ਤੇ ਮੈਸੇਜ ਪਾਇਆ ਸੀ ਵੀ ਫੁੱਲ ਕੱਪ ਪੀਣੇ, ਪਰ ਚਾਹ ਨਹੀਂ ਆਈ ਅਜੇ।
ਹਾਂ, ਕੋਈ ਨਹੀਂ, ਚਾਹ ਵੀ ਆਉਂਦੀ ਆ, ਆਪਾਂ ਚਾਹ ਘਰੇ ਵੀ ਪੀਂਦੇ ਰਹਿੰਦੇ ਹਾਂ, ਇੱਥੇ ਆਪਾਂ ਸ਼ਬਦਾਂ ਦੀ ਚਾਹ ਲਈ ਆਏ ਹਾਂ, ਉਹ ਸਾਰਿਆਂ ਨੂੰ ਪਿਆਵਾਂਗੇ। ਹਾਂਜੀ, ਗਰਗ ਸਾਹਿਬ।
ਚਲੋ, ਸਾਰਿਆਂ ਨੂੰ, ਲੇਖਕਾਂ ਤੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਸੁਖਦਰਸ਼ਨ ਗਰਗ ਹੈ, ਪਿੰਡ ਮੇਰਾ ਬਾਲਿਆਂ ਵਾਲੀ ਹੈ।
ਜੀ।
ਮੈਂ ਸਾਹਿਤ ਸਭਾ ਨਾਲ, ਬਾਲਿਆਂ ਵਾਲੀ ਸਾਹਿਤ ਸਭਾ ਨਾਲ ਉੱਨੀ ਸੌ ਅਠੱਤਰ ਤੋਂ ਜੁੜਿਆ ਹੋਇਆ ਤੇ ਉਸ ਸਮੇਂ ਤੋਂ ਲਗਾਤਾਰ ਅਸੀਂ ਸਰਗਰਮੀਆਂ ਕਰਦੇ ਰਹੇ ਹਾਂ।
ਬਿਲਕੁਲ।
ਮੈਂ ਆਪਣੀ ਜਾਣ ਪਛਾਣ ਜਦੋਂ ਦੂਜੀ ਵਾਰੀ ਆਈ ਉਦੋਂ ਕਰਾਊਂਗਾ, ਮੇਰੀ ਮੇਰਾ ਨੰਬਰ ਰਹਿ ਗਿਆ ਸੀਗਾ, ਚਲੋ ਕੋਈ ਗੱਲ ਨਹੀਂ। ਕਿਤਾਬ ਮਲਵਈ ਦੁਰਗ ਬੂਟਾ ਸਿੰਘ ਸ਼ਾਦ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦਾ ਉਹਨਾਂ ਦੇ ਸ਼ਬਦ ਚਿੱਤਰ, ਉਹਨਾਂ ਦੇ ਸਾਹਿਤ ਬਾਰੇ ਵਿਸਥਾਰ 'ਚ ਗੱਲ ਕਰਦੀ ਹੈ। ਬੂਟਾ ਸਿੰਘ ਚੌਹਾਨ ਹੋਰਾਂ ਨੇ ਇਸ ਕਿਤਾਬ ਨੂੰ ਐਡਿਟ ਕੀਤਾ, ਸੰਪਾਦਿਤ ਕੀਤਾ। ਮੇਰਾ ਸੁਭਾਗ ਹੈ ਕਿ ਮੇਰਾ ਇੱਕ ਆਰਟੀਕਲ ਇਸ ਵਿੱਚ ਸ਼ਾਮਲ ਹੈ। ਬੂਟਾ ਸਿੰਘ ਚੌਹਾਨ ਹੋਰਾਂ ਨੇ ਮੈਨੂੰ ਸਪੈਸ਼ਲੀ ਕਿਹਾ ਸੀ ਕਿ ਉਹਨਾਂ ਦੇ ਪਿੰਡ ਦੇ ਲੋਕ ਬੂਟਾ ਸਿੰਘ ਸ਼ਾਦ ਨੂੰ ਕਿਵੇਂ ਯਾਦ ਕਰਦੇ ਨੇ ਹੁਣ? ਉਹਨਾਂ ਦੀ ਮੌਤ ਨੂੰ ਵੀ ਪੰਜ ਸੱਤ ਸਾਲ ਹੋ ਗਏ, ਉਹਨਾਂ ਨੂੰ ਦਾਨ ਸਿੰਘ ਵਾਲਾ ਛੱਡਿਆਂ ਨੂੰ ਵੀ ਲੰਬਾ ਸਮਾਂ ਹੋ ਗਿਆ। ਪਿੰਡ ਦੇ ਲੋਕ ਕੀ ਮਹਿਸੂਸ ਕਰਦੇ ਨੇ? ਮੈਂ ਤਿੰਨ ਗੇੜੇ ਦਾਨ ਸਿੰਘ ਵਾਲੇ ਦੇ ਲਾਏ, ਆਪਣੇ ਦੋਸਤਾਂ ਦੇ ਨਾਲ ਗਏ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੇ, ਉਹਨਾਂ ਦੇ ਸਕੇ ਜਿਹੜੇ ਹੋਰ ਸੀਗੇ ਘਰਾਂ 'ਚੋਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਉਹਨਾਂ ਨੂੰ ਮਿਲੇ, ਸੱਤ 'ਚ ਸੱਥ 'ਚ ਬੈਠੇ ਬੰਦਿਆਂ ਨੂੰ ਮਿਲੇ, ਛੋਟੇ ਛੋਟੇ ਬੱਚਿਆਂ ਨੂੰ ਮਿਲੇ, ਸਕੂਲ ਪੜ੍ਹਦਿਆਂ ਨੂੰ, ਗੁਰਦੁਆਰਾ ਸਾਹਿਬ ਵਿੱਚ ਬੈਠੇ ਬਾਬਾ ਦਾਨ ਸਿੰਘ ਦੀ ਯਾਦ ਵਿੱਚ ਵੱਡਾ ਗੁਰਦੁਆਰਾ ਹੈ, ਉੱਥੇ ਬੈਠੇ ਬਜ਼ੁਰਗਾਂ ਨੂੰ ਮਿਲੇ, ਇੱਕ ਦੋ ਘਰਾਂ 'ਚ ਗਏ। ਜੋ ਮੈਂ ਅਨੁਭਵ ਉੱਥੋਂ ਕੀਤੇ ਉਹ ਇਸ ਕਿਤਾਬ ਵਿੱਚ ਨੇ। ਇੱਕ ਅਨੁਭਵ ਹੀ ਸਾਂਝਾ ਕਰੂੰਗਾ। ਬਹੁਤ ਸਤਿਕਾਰ ਹੁੰਦਾ ਲੇਖਕਾਂ ਦਾ ਜਦੋਂ ਤੁਰ ਜਾਂਦੇ ਨੇ, ਬਹੁਤ ਯਾਦਾਂ ਹੁੰਦੀਆਂ ਨੇ, ਯਾਦ ਵੀ ਕਰਦੇ ਨੇ। ਪਰ ਮੈਨੂੰ ਉਹ ਮੈਨੂੰ ਉਦੋਂ ਦੁੱਖ ਹੋਇਆ ਜਦੋਂ ਇੱਕ ਬੰਦੇ ਨੇ, ਨੌਜਵਾਨ ਨੇ, ਪੱਚੀ ਤੀਹ ਤੀਹ ਸਾਲ ਦੀ ਉਮਰ ਸੀ ਜਿਹੜੀ, ਜਦੋਂ ਉਹਨੇ ਕਿਹਾ ਬੂਟਾ ਸਿੰਘ ਸ਼ਾਦ ਨੇ ਸਾਨੂੰ ਸਾਡੇ ਵਾਸਤੇ ਕੀ ਕੀਤਾ। ਤਾਂ ਮੈਨੂੰ ਮਹਿਸੂਸ ਹੋਇਆ ਕਿ ਅੱਜ ਦਾ ਨੌਜਵਾਨ ਜਾਂ ਅੱਜ ਦਾ ਪੰਜਾਬੀ ਉਹ ਗੱਲਾਂ ਨੂੰ ਹੀ ਕੀਤਾ ਹੋਇਆ ਸਮਝਦਾ ਜਦੋਂ ਉਹਨਾਂ ਨੂੰ ਕੋਈ ਸਬਸਿਡੀ ਮਿਲਦੀ ਹੈ, ਜਦੋਂ ਜਾਂ ਉਹਨਾਂ ਦੀ ਕੋਈ ਬਿਜਲੀ ਮਾਫ ਹੁੰਦੀ ਹੈ, ਜਾਂ ਕੋਈ ਉਹਨਾਂ ਨੂੰ ਮੁਫਤ ਸਫ਼ਰ ਦਾ ਕਾਰਡ ਮਿਲਦਾ ਅਤੇ ਜਾਂ ਬੁਢਾਪਾ ਪੈਨਸ਼ਨ ਮਿਲਦੀ ਹੈ, ਗਲੀਆਂ ਨਾਲੀਆਂ ਪੱਕੀਆਂ ਹੁੰਦੀਆਂ ਨੇ, ਉਸ ਨੂੰ ਹੀ ਕੀਤਾ ਹੋਇਆ ਮਹਿਸੂਸ ਕਰਦਾ। ਇਹ ਨੁਕਤਾ ਮੈਂ ਆਪਣੇ ਆਰਟੀਕਲ ਵਿੱਚ ਵੀ ਫੜਿਆ ਹੈਗਾ। ਹੋਰ ਵੱਡੇ ਵੱਡੇ ਜਿਹੜੇ ਲੇਖਕ ਨੇਗੇ ਉਹਨਾਂ ਦੇ ਇਸ ਵਿੱਚ ਆਰਟੀਕਲ ਨੇ। ਅੱਜ ਇੱਥੇ ਬਠਿੰਡੇ ਦੇ ਟੀਚਰ ਹੋਮ ਵਿੱਚ ਟੀ ਪੀਪਲਜ਼ ਫੋ਼ਰਮ ਬਰਗਾੜੀ ਵੱਲੋਂ ਰੱਖੀ ਗਈ ਪਾਠਕ ਮਿਲਣੀ ਦੇ ਵਿੱਚ ਉਸ ਕਿਤਾਬ ਨੂੰ ਰਿਲੀਜ਼ ਕਰਨ ਦਾ ਇੱਕ ਬਹੁਤ ਹੀ ਵਧੀਆ ਸੁਭਾਗ ਹੈ, ਕਿਉਂਕਿ ਇੱਥੇ ਪਾਠਕ ਆਏ ਨੇ, ਇਸ ਕਿਤਾਬ ਨੇ ਪਾਠਕਾਂ ਕੋਲ ਜਾਣਾ ਹੈ, ਤਾਂ ਸਿੱਧੀ ਕਿਤਾਬ ਪਾਠਕਾਂ ਵਿੱਚ ਅੱਜ ਅਸੀਂ ਇੱਥੇ ਰਿਲੀਜ਼ ਕਰਾਂਗੇ ਤਾਂ ਬੜੀ ਖੁਸ਼ੀ ਦੀ ਗੱਲ ਹੈ। ਮੈਂ ਮੁਬਾਰਕਬਾਦ ਦਿੰਦਾ ਬੂਟਾ ਸਿੰਘ ਚੌਹਾਨ ਹੋਰਾਂ ਨੂੰ ਜਿਨ੍ਹਾਂ ਨੇ ਮਿਹਨਤ ਕਰਕੇ ਇਹ ਕਿਤਾਬ ਲਿਖੀ ਹੈ, ਤਿਆਰ ਕੀਤੀ ਹੈ, ਅਤੇ ਮੁਬਾਰਕਬਾਦ ਦਿੰਦਾ ਪੀਪਲਜ਼ ਫੋ਼ਰਮ ਬਰਗਾੜੀ ਨੂੰ, ਖੁਸ਼ਵੰਤ ਬਰਗਾੜੀ ਹੋਰਾਂ ਨੂੰ, ਜਿਨ੍ਹਾਂ ਨੇ ਇਸ ਕਿਤਾਬ ਨੂੰ ਬਹੁਤ ਹੀ ਸੋਹਣੇ ਰੂਪ ਵਿੱਚ ਛਾਪਿਆ। ਧੰਨਵਾਦ।
ਸੋ ਹੁਣ ਅਸੀਂ ਬਿਨਾਂ ਕਿਸੇ ਦੇਰੀ ਦੇ ਕਿਤਾਬ ਜਾਰੀ ਕਰਾਂਗੇ। ਮੈਂ ਖੁਸ਼ਵੰਤ ਬਰਗਾੜੀ ਹੋਰਾਂ ਨੂੰ ਬੇਨਤੀ।
ਕਿਤਾਬ ਤੋਂ ਬਾਅਦ ਬੋਲੋ।
ਦੋਸਤੋ, ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਾਹਿਤ ਸੰਸਾਰ ਨਾਲ ਜੁੜੇ ਹੋਏ ਹੋ। ਕੁਛ ਭਾਵੇਂ ਜਿਹੜੇ ਪਾਠਕ ਆਏ ਨੇ ਉਹ ਸਾਹਿਤ ਸਭਾ ਦੇ ਮੈਂਬਰ ਵੀ ਨਹੀਂ ਹਨ,
ਕਿਤਾਬਾਂ ਬਾਰੇ ਮੈਂ ਇਹ ਕਹਿਣਾ ਹੁੰਦਾ ਕਿ ਇਹ ਵੱਖਰੀ ਗੱਲ ਹੈ ਕਿ ਪ੍ਰਸਿੱਧ ਕਿਤਾਬਾਂ ਪ੍ਰਸਿੱਧ ਬੰਦੇ ਸਿਰਜਦੇ ਨੇ।
ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਹੈ ਜੀ। ਮੇਰਾ ਪਿੰਡ ਕੋਠੇ ਫੂਲਾ ਸਿੰਘ ਵਾਲੇ ਹੈ ਤੇ ਬਤੌਰ ਸਹਾਇਕ ਪ੍ਰੋਫੈਸਰ ਪੰਜਾਬੀ ਮੈਂ ਬਾਬਾ ਫਰੀਦ ਕਾਲਜ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ। ਤੇ ਪਿਛਲੇ ਸਮੇਂ ਹੀ ਮੇਰੇ ਭਰਾ ਛੋਟੇ ਡਾਕਟਰ ਸਟਾਲਿਨ ਜੀ ਜੀ ਇਹਨਾਂ ਦੀ ਪ੍ਰੇਰਨਾ ਨਾਲ ਅਸੀਂ ਖੋਜਨਾਮਾ ਜਰਨਲ ਹੈ ਜਿਹੜਾ ਆਨਲਾਈਨ ਉਹ ਸ਼ੁਰੂ ਕੀਤਾ ਤੇ ਅਸੀਂ ਉਹਦੇ 'ਚ ਵੱਖ-ਵੱਖ ਸਾਹਿਤਕਾਰਾਂ ਦੀਆਂ ਰਚਨਾਵਾਂ ਵੀ ਸ਼ਾਮਲ ਕਰ ਰਹੇ ਹਾਂ ਤੇ ਅਸੀਂ ਖੋਜ ਪੱਤਰ ਹੈ ਜਿਹੜੇ ਸਾਡੇ ਉਹਨਾਂ ਨੂੰ ਵੀ ਸ਼ਾਮਲ ਕਰ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।
ਕਰਨ ਤੋਂ ਬਾਅਦ ਹੁਣ ਮੈਂ ਬਤੌਰ ਪੀ ਸੀ ਐਸ ਅਧਿਕਾਰੀ ਸੇਵਾ ਮੁਕਤ ਹੋਇਆ। ਸੇਵਾ ਮੁਕਤੀ ਤੋਂ ਬਾਅਦ ਜੇ ਕਿਤੇ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੁੰਦਾ ਗਾ, ਉਹਦੇ ਆਪਦਾ ਪੁਰਾਣਾ ਥਕੇਵਾਂ ਲਾਹੁਣ ਲਈ ਜਿਹੜਾ ਪਹਿਲਾਂ ਸਿਰ 'ਤੇ ਚੜ੍ਹਿਆ ਹੋਇਆ ਸੀ, ਉਹ ਪਹਿਲਾਂ ਭਾਰ ਸਿਰ 'ਤੇ ਹੁੰਦਾ ਸੀ, ਹੁਣ ਥੋੜ੍ਹਾ ਜਿਹਾ ਲੱਤਾਂ 'ਤੇ ਪਾਇਆ ਹੈਗਾ ਤਾਂ ਕਿ ਦਿਮਾਗ ਵਾਲਾ ਬੋਝ ਲਹਿ ਜੇ। ਹੁਣ ਤੁਹਾਡੇ ਵਿੱਚ ਹਾਜ਼ਰ ਹੁੰਦੇ ਹਾਂ, ਸਕੂਨ ਮਿਲਦਾ ਕਿ ਭਾਵੇਂ ਬਰਗਾੜੀ ਸਾਹਿਬ ਨੂੰ ਮੈਂ ਕਾਫੀ ਪੁਰਾਣਾ ਜਾਣਦਾ ਸੀ, ਰਣਜੀਤ ਸਾਡਾ ਪੁਰਾਣਾ ਮਿੱਤਰ ਹੈ। ਜਦੋਂ ਇਹ ਸਰਗਰਮੀ ਕਰਦੇ ਸੀ ਬਲਦੇਵ ਇੰਸ਼ੋਰੈਂਸ ਦੇ ਵਿੱਚ, ਅਸੀਂ ਪੁਰਾਣੇ ਜਿਵੇਂ ਮੰਦਵਾੜੇ ਵੇਲੇ ਦੇ ਆੜੀ ਹਾਂ ਅਸੀਂ ਸਾਰੇ, ਅਤੇ ਬਹੁਤ ਸਾਰੇ ਲੋਕਾਂ ਨੂੰ ਮੈਂ ਚਿਹਰਿਆਂ ਤੋਂ ਪਛਾਣਦਾ ਗਾ, ਪਰ ਕਿਉਂਕਿ ਨੌਕਰੀ ਦੇ ਦੌਰਾਨ ਇਸ ਤਰ੍ਹਾਂ ਦੇ ਰੁਝੇਵੇਂ ਰਹਿੰਦੇ ਨੇਗੇ ਵੀ ਤੁਸੀਂ ਜੋ ਸੁਣਨਾ ਚਾਹੁੰਦੇ ਹੋ, ਜੋ ਕਹਿਣਾ ਚਾਹੁੰਦੇ ਹੋ, ਤੁਸੀਂ ਨਾ ਸੁਣ ਸਕਦੇ ਹੋ ਨਾ ਕਹਿ ਸਕਦੇ ਹੋ। ਹੁਣ ਉਹ ਸਾਰਾ ਕੁਝ ਸਮਾ ਕੇ ਵਿਭਾਗ ਨੂੰ ਜਿਹੜਾ ਜੀਅ ਕਰਦਾ ਸੁਣੀਦਾ ਅਤੇ ਜਿਹੜਾ ਜੀਅ ਕਰਦਾ ਕਹੀਦਾ। ਚੌਹਾਨ ਸਾਹਿਬ ਨੂੰ ਪਤਾ, ਜਿਹੜਾ ਜੀਅ ਕਰਦਾ ਲਿਖ ਲਈਦਾ। ਅਤੇ ਮੇਰਾ ਸਾਹਿਤ ਨਾਲ ਸਬੱਬ ਹੈ ਜਿਹੜਾ ਉਹ ਮੈਂ ਬਾਅਦ 'ਚ ਦੱਸੂੰਗਾ, ਪਰੰਤੂ ਮੈਨੂੰ ਜਿਹੜੇ ਇਹ ਮਾਨਖੇੜਾ ਸਾਹਿਬ ਬੈਠੇ ਨੇ ਜਾਂ ਜਿੰਨੇ ਵੀ ਸਾਹਿਤਕਾਰ ਸੀਗੇ, ਉਹ ਮੇਰੇ ਨਾਲ ਜਿਵੇਂ ਘਟਨਾਵਾਂ ਹੁੰਦੀਆਂ ਕੋਈ ਐ ਮਿਲੇ ਸੀ। ਮੈਨੂੰ ਸਭ ਤੋਂ ਪਹਿਲਾਂ ਜਦੋਂ ਇੱਕ ਬਹੁਤ ਹੀ ਪੰਜਾਬ ਦੇ ਮਸ਼ਹੂਰ ਗੀਤਕਾਰ ਮਿਲਦੇ ਨੇ, ਤਾਂ ਮੈਂ ਇਲੈਕਸ਼ਨ ਡਿਊਟੀ 'ਤੇ ਸੀਗਾ ਅਤੇ ਮੈਂ ਆਖਿਆ ਵੀ ਜਿਹੜਾ ਆਹ ਬੰਦਾ ਗਾ, ਇਹਦੀ ਯਾਰ ਲਿਸਟ 'ਚ ਇਹਦਾ ਨਾਂ ਹੈਗਾ, ਮੈਂ ਇਹਦੀ ਕਿਤੇ ਸ਼ਕਲ ਨਹੀਂ ਵੇਖੀ, ਕੌਣ ਹੈਗਾ, ਇਹਨੂੰ ਲਿਆਓ ਭਾਲ ਕੇ ਕਿੱਥੇ ਹੈ, ਇਹਦੀ ਕੀ ਡਿਊਟੀ ਹੈ। ਉਹ ਚਾਰ ਪੰਜ ਦਿਨਾਂ ਤੋਂ ਇੱਕ ਬੰਦਾ ਉਹਦੀ ਬਾਂਹ ਫੜ ਕੇ ਜਦੋਂ ਮੇਰੇ ਕੋਲੇ ਲਿਆਇਆ, ਅਤੇ ਜਦੋਂ ਤੁਸੀਂ ਇਲੈਕਸ਼ਨ 'ਚ ਹੁੰਦੇ ਹੋਗੇ, ਇੱਥੋਂ ਕਈ ਬੰਦੇ ਬੈਠੇ ਆ ਜਿਨ੍ਹਾਂ ਨੇ ਅਸੀਂ ਇਲੈਕਸ਼ਨ 'ਚ ਡਿਊਟੀ ਕੀਤੀ ਹੈ, ਮੈਂ ਵੀ ਤੂੰ ਕਿੱਥੇ ਰਹਿੰਦਾ? ਉਹ ਇਕੱਠਾ ਜਿਹਾ ਹੋ ਕੇ ਹੌਲੀ ਇੱਕ ਦਿਨ ਕਹਿੰਦਾ ਜੀ ਅਸੀਂ ਨਾ ਸਾਡੇ ਨਾ ਗੀਤ ਦੀ ਰਿਕਾਰਡਿੰਗ ਹੋ ਰਹੀ ਸੀ, ਉੱਥੇ ਗਏ ਸੀ। ਮੈਂ ਵੀ ਤੂੰ ਕੌਣ ਹੈ? ਉਹ ਮੈਨੂੰ ਕੰਨ ਜਿਹੇ 'ਚ ਕਹਿੰਦਾ ਜੀ ਊਂ ਤਾਂ ਨਾਮ ਮੇਰਾ ਜਨਕ ਹੈ, ਮੈਨੂੰ ਜਨਕ ਸ਼ਰਮੀਲਾ ਕਹਿੰਦੇ ਆ। ਮੈਂ ਕਿਹਾ ਯਾਰ, ਉਹਨੇ ਫਿਰ ਮੈਨੂੰ ਆਪਦੇ ਗੀਤ ਦੱਸੇ ਤੇ ਮੈਂ ਕਿਹਾ ਯਾਰ ਬਹਿ ਜਾ ਤੂੰ ਮੇਰੇ ਕੋਲੇ, ਮੈਂ ਸਾਰੇ ਭੇਜਤੇ। ਪਹਿਲਾਂ ਤਾਂ ਮੈਂ ਕਿਹਾ ਤੂੰ ਐਂ ਕਰ ਚਾਹ ਚੂਹ ਪੀ, ਪੰਜ ਚਾਰ ਗੀਤ ਸੁਣਾ। ਉਹਦੇ ਨਾਲ ਮੇਰੀ ਆੜੀ ਇਸ ਤਰ੍ਹਾਂ ਪਈ। ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਸੱਤ ਦੀ ਇਲੈਕਸ਼ਨ ਕਰਾ ਰਹੇ ਹਾਂ, ਫਿਰ ਮੇਰੇ ਨਾਲ ਇਸ ਤਰ੍ਹਾਂ ਹੋਇਆ ਤੇ ਕੋਈ ਸੰਗੀਤਕ ਰਸੀਆ ਉਹਦੇ ਵਿੱਚ ਮੈਨੂੰ ਮਿਲਦਾ, ਕਿਵੇਂ ਮਿਲਦਾ ਗਾ? ਮੈਂ ਕਿਹਾ ਵੀ ਜਿਹੜਾ ਆਹ ਬੰਦਾ ਗਾ ਸੁਰੇਸ਼, ਆਪਣਾ ਉਹਦਾ ਨਾਂ ਸੀਗਾ ਸੁਨੀਲ, ਤੇ ਉਹਨੂੰ ਸਾਰੇ ਸੇਠ ਕਿਹਾ ਕਰਨ। ਕਹਿੰਦੇ ਸੁਨੀਲ ਸੇਠ ਜੀ। ਮੈਂ ਕਿਹਾ ਵੀ ਇਹ ਸੇਠ ਕਿਵੇਂ ਹੈ? ਕਹਿੰਦੇ ਜੀ ਉਹ ਵੀ ਦੱਸਦੇ ਆ ਤੁਹਾਨੂੰ। ਮੈਂ ਕਿਹਾ ਵੀ ਬੁਲਾ ਕੇ ਲਓ। ਕਹਿੰਦੇ ਜੀ ਉਹ ਨਾ ਤਿੰਨ ਕੁ ਵਜੇ ਆਉਂਦਾ ਹੁੰਦਾ। ਮੈਂ ਵੀ ਤਿੰਨ ਕੁ ਵਜੇ ਬੁਲਾਇਓ ਮੈਨੂੰ। ਜਦੋਂ ਉਹ ਆਇਆ ਤੇ ਮੈਂ ਵੀ ਤੂੰ ਕਿੱਥੇ ਰਹਿੰਦਾ ਸੱਜਣਾ? ਕਹਿੰਦਾ ਜੀ ਸਾਡਾ ਨਾ ਇੱਕ ਰਿਕਾਰਡ ਹੋ ਰਿਹਾ, ਮਾਸ਼ੇ ਅਲੀ ਨੇ ਰਿਕਾਰਡ ਕਰਨਾ, ਉਹਦੇ 'ਚ ਮੇਰਾ ਤਬਲਾ ਗਾ। ਮੈਂ ਵੀ ਤੂੰ ਤਬਲਾ ਕਿੱਥੇ ਵਜਾਉਂਦਾ, ਤੂੰ ਤਾਂ ਇੰਸਪੈਕਟਰ ਲੱਗਿਆ ਹੋਇਆ ਕੋਆਪਰੇਟਿਵ ਸੁਸਾਇਟੀ 'ਚ। ਕਹਿੰਦਾ ਜੀ ਲੱਗਿਆ ਤਾਂ ਮੈਂ ਇੰਸਪੈਕਟਰ ਗਾ, ਪਰ ਮੈਂ ਨਾ ਤਬਲਾ ਮੇਰੇ ਚੇਲੇ ਨੇ ਉਹਦੇ 'ਚ ਤਬਲਾ ਮੇਰਾ ਵੱਜਿਆ ਹੋਇਆ ਹੈਗਾ। ਤੇ ਉਦੋਂ ਫਿਰ ਮੈਂ ਬਹੁਤ ਚਿਰ ਤਬਲਾ ਸੁਣਦਾ ਰਿਹਾ। ਸਾਡੀ ਗਲੀ 'ਚ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਈ ਤੇ ਮੈਂ ਉਦੋਂ ਈਓ ਹੁੰਦੇ ਸੀਗੇ ਕਮਲਕਾਂਤ, ਹਰਬੰਸ ਲਾਲ ਜੀ ਬੈਠੇ, ਸਾਡਾ ਪੁਰਾਣਾ ਪ੍ਰੇਮ ਹੈ। ਮੈਂ ਕਿਹਾ ਯਾਰ ਉੱਥੇ ਕੋਈ ਸਮੱਸਿਆ ਹੈਗੀ, ਤੇ ਉਹਨੇ ਕੋਈ ਸੱਜਣ ਮੇਰੇ ਕੋਲੇ ਭੇਜਿਆ ਤੇ ਜਦੋਂ ਉਹ ਆਇਆ ਮੇਰੇ ਘਰੇ ਬੈਠੇ ਰਹੇ, ਚਾਹ ਚੂਹ ਪੀਤੀ ਤੇ ਗੱਲਾਂ ਗੁੱਲਾਂ ਚੱਲਦੀਆਂ ਰਹੀਆਂ। ਉਹਨੇ ਆਪਦੀ ਕਹਾਣੀ ਦੱਸੀ, ਕਹਿੰਦਾ ਜੀ ਮੈਂ ਆਪਦੀ ਕਿਤਾਬ ਲਿਖੀ ਹੈ ਇੱਕ। ਮੈਂ ਵੀ ਕਿਤਾਬ ਕਿਹੜੀ ਲਿਖੀ ਹੈ? ਉਹ ਕਿਤਾ- ਕਿਤਾਬ 'ਤੇ ਗੱਲ ਚੱਲੀ ਸੀ, ਡਿਸਕਸ ਕਰਦੇ ਰਹੇ ਤੇ ਜਿਹੜਾ ਮੈਂ ਕੰਮ ਕਿਹਾ ਸੀ ਉਹ ਭੁੱਲ ਗਏ। ਤੇ ਜਦੋਂ ਉਹ ਉੱਠ ਕੇ ਗਏ ਸੱਜਣ, ਮੇਰੀ ਉਹਦੇ ਨਾਲ ਆੜੀ ਪੈ ਗਈ। ਉਹ ਆੜੀ ਸੱਜਣ ਜਸਪਾਲ ਮਾਨਖੇੜਾ ਜੀ ਸੀਗੇ। ਫਿਰ ਮੈਨੂੰ ਇਹ ਕਿਤਾਬ ਦੇ ਕੇ ਗਿਆ ਆਪਦੀ ਬਸਰੇ ਦੀ ਲਾਮ। ਸੋ ਕਹਿਣ ਤੋਂ ਭਾਵ ਇਹ ਹੈ ਵੀ ਮੈਂ ਨੌਕਰੀ ਕਰਦਾ ਕਰਦਾ ਸਾਹਿਤਕਾਰਾਂ ਦੇ ਵਿੱਚ ਵੱਜੀ ਗਿਆ ਜਾਂ ਸਾਹਿਤਕਾਰ ਮੇਰੇ 'ਚ ਵੱਜੀ ਗਏ, ਮੁੜ ਕੇ ਇਹ ਜੇ ਵੱਜੇ ਇੱਕ ਦੂਜੇ 'ਚ ਇਹੋ ਜਿਹੇ ਚਿੱਬ ਪਏ ਵੀ ਅਸੀਂ ਹੁਣ ਇੱਕ ਦੂਜੇ 'ਚ ਹੀ ਵੱਜੀ ਜਾਂਦੇ ਹਾਂ। ਸੋ ਰਿਟਾਇਰ ਹੋ ਕੇ ਹੁਣ ਤੁਹਾਡੇ ਵਿੱਚ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਔਰ ਇੱਕ ਚੀਜ਼ ਮੈਂ ਬੜਾ ਵਧੀਆ ਐਕਸਪੀਰੀਅੰਸ ਤੁਹਾਨੂੰ ਦੱਸ ਰਿਹਾ ਕਿ ਇੱਕ ਬੰਦੇ ਨੂੰ ਇਹ ਨਹੀਂ ਪਤਾ ਸੀਗਾ ਕਿ ਉਸ ਦਾ ਜ਼ਿਕਰ ਗੁਰਸ਼ਰਨ ਭਾਜੀ ਨੇ ਕਿਸੇ ਜ਼ਮਾਨੇ 'ਚ ਕੀਤਾ ਸੀਗਾ। ਉਹ ਪੀਪਲ ਫੋਰਮ ਬਰਗਾੜੀ ਲਈ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਵੀ ਕਿ ਮੈਂ ਧੰਨਵਾਦੀ ਕਿ ਪੀਪਲ ਫੋਰਮ ਬਰਗਾੜੀ ਜਿਹੜੀ ਕਿ ਮੈਨੂੰ ਇਹ ਵੀ ਪਤਾ ਲੱਗਾ ਕਿ ਖੁਸ਼ਵੰਤ ਸਿੰਘ ਜੀ ਦੀ ਡਾਇਰੀ ਦੇ ਵਿੱਚ ਮੇਰੇ ਵਰਗੇ ਬੰਦੇ ਦਾ ਨਾਮ ਵੀ ਸੀਗਾ। ਉਹ ਸ਼ਖਸ ਹੈ ਦਾ ਜੇ ਤੁਸੀਂ ਨਾਮ ਜਾਣਦੇ ਹੋ ਤਾਂ ਉਹ ਰਾਈਟਰ ਹੈ, ਫਿਲਮ ਰਾਈਟਰ, ਰਾਂਝਣ ਮੇਰਾ ਯਾਰ ਉਹਨਾਂ ਨੇ ਫਿਲਮ ਲਿਖੀ ਸੀਗੀ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਉਹਨਾਂ ਨੇ ਲਿਖਿਆ, ਉਹ ਫਿਲਮ ਫਲੋਪ ਹੋ ਗਈ ਚੱਕੀ ਹੋਈ ਜੀ, ਜੋ ਜੀਤੇ ਸੀਗੇ, ਕੀ ਨਾਮ ਆਪਣਾ, ਧਰਮਿੰਦਰ। ਤਾਂ ਮੈਂ ਕਿਹਾ ਜੀ ਉਹਨਾਂ ਨੇ ਲਿਖਿਆ ਵੀ ਜੇ ਕਿਸੇ ਨੇ ਆਪਣਾ ਕੋਈ ਨਵਾਂ ਫਿਲਮ ਮੇਕਰ ਆ ਤਾਂ ਉਹਨਾਂ ਨੂੰ ਸ਼ਹਿਰ ਤੇ ਸਮੁੰਦਰ ਜਿਹੜੀ ਕਿਤਾਬ ਹੈ ਉਹ ਤੇਲੂ ਰਾਮ ਕੁਹਾੜਾ ਦੀ ਹੈ, ਤੇਲੂ ਰਾਮ ਕੁਹਾੜਾ ਦੀ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਹੁਣ ਉਹ ਕਿਤਾਬ ਆਈ ਸੀ ਉੱਨੀ ਸੌ ਅਠਾਸੀ ਦੇ ਵਿੱਚ ਮੇਰੇ ਕੋਲੇ ਉਹ, ਕਿਉਂਕਿ ਮੈਂ ਲੇਟ ਜੁੜਿਆ ਤਾਂ ਉਹ ਜਿਹੜਾ ਉਹ ਸੈੱਟ ਦੇ ਵਿੱਚ ਉਹਨਾਂ ਦੀ ਆਈ ਬੁੱਕ ਜਿਹੜੀ ਗੁਰਸ਼ਰਨ ਭਾਜੀ ਦੀ ਡਾਇਰੀ ਦੀ, ਤਾਂ ਮੈਂ ਉਹ ਪੜ੍ਹ ਰਿਹਾ ਸੀ ਤੇ ਮੈਂ ਤੇਲੂ ਰਾਮ ਜੀ ਨੂੰ ਫੋਨ ਮਿਲਾਇਆ। ਮੈਂ ਕਿਹਾ ਸਰ ਤੁਸੀਂ ਤੁਸੀਂ ਫਿਲਮ ਵੀ ਬਣਾਈ ਹੈ? ਕਹਿੰਦੇ ਹਾਂਜੀ ਯਾਰ ਬਣਾਈ ਸੀ। ਕਹਿੰਦੇ ਤੈਨੂੰ ਕਿੱਥੋਂ ਪਤਾ ਲੱਗਿਆ? ਮੈਂ ਕਿਹਾ ਜੀ ਮੈਨੂੰ ਪਤਾ ਲੱਗਿਆ ਪੀਪਲ ਫੋਰਮ ਬਰਗਾੜੀ ਤੋਂ। ਉਹ ਕਹਿੰਦੇ ਉਹ ਕਿਵੇਂ? ਮੈਂ ਕਿਹਾ ਜੀ ਉਹਨਾਂ ਦਾ ਨਾ ਇੱਕ ਗੁਰਸ਼ਰਨ ਭਾਈ ਦੀ ਉਹ ਸੀਰੀਜ਼ ਚੱਲ ਰਹੀ ਉਹਨਾਂ ਦੀ, ਤੇ ਇੱਕ ਮੇਰੇ ਕੋਲ ਆਈ ਹੈ ਬੁੱਕ, ਉਹਦੇ ਵਿੱਚ ਲਿਖਿਆ ਹੋਇਆ ਕਿ ਕਿਉਂਕਿ ਮੈਂ ਖੁਦ ਫਿਲਮ ਮੇਕਰ ਹਾਂ, ਮੈਂ ਸ਼ਾਰਟ ਮੂਵੀ ਬਣਾ ਚੁੱਕਿਆ, ਵੀਡੀਓ ਡਾਇਰੈਕਸ਼ਨ ਵੀ ਕਰ ਚੁੱਕਿਆ, ਸੌਂਗ ਰਾਈਟਿੰਗ ਵੀ ਕਰ ਚੁੱਕਿਆ, ਮਤਲਬ ਪੰਗੇ ਸਾਰੇ ਲੈ ਲਏ ਆ। ਤੇ ਉਹ ਮੈਂ ਉਹਨਾਂ ਨੇ ਕਿਹਾ ਵੀ ਨਵੇਂ ਫਿਲਮ ਮੇਕਰ ਨੂੰ ਅਗਰ ਕੁਛ ਇਸ ਲਾਈਨ 'ਚ ਉਤਰਨਾ ਤਾਂ ਪਹਿਲਾਂ ਸ਼ਹਿਰ ਤੇ ਸਮੁੰਦਰ ਕਿਤਾਬ ਪੜ੍ਹ ਲਈ, ਕਿਉਂਕਿ ਤੇਲੂ ਰਾਮ ਜੀ ਨੂੰ ਬੜਾ ਨੁਕਸਾਨ ਹੋਇਆ, ਨੁਕਸਾਨ ਤਾਂ ਨਹੀਂ ਹੋਇਆ, ਉਹਨਾਂ ਨੂੰ ਫਾਇਦਾ ਵੀ ਕੁਛ ਨਹੀਂ ਹੋਇਆ।
ਤਾਂ ਉਹ ਸ਼ਹਿਰ 'ਚ ਸਮੁੰਦਰੋਂ ਕਹਿੰਦੇ ਉਹ ਤਾਂ ਹੁਣ ਮਿਲਣੀ ਨਹੀਂ ਕਿਤੇ, ਅਠਾਸੀ ਕਿ ਪੁਰਾਣੇ ਗੱਤੇ ਵਾਲਾ। ਉਹ ਕਹਿੰਦੇ ਮੇਰੇ ਕੋਲ ਇੱਕ ਕਿਤਾਬ ਪਈ ਹੈ। ਮੈਂ ਕਿਹਾ ਜੀ ਮੈਨੂੰ ਭੇਜੋ। ਮੈਂ ਵਿਦਇਨ ਵਨ ਡੇ ਉਹ ਕਿਤਾਬ ਪੜ੍ਹੀ। ਫਿਰ ਉਹ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਹੁਣ ਉਹਨਾਂ ਖੁਸ਼ਵੰਤ ਜੀ ਦਾ ਨੰਬਰ ਦਿਓ। ਮੈਂ ਉਹਨੂੰ ਫਿਰ ਉਹਨਾਂ ਨੇ ਜਿਵੇਂ ਕਹਿੰਦੇ ਨਾ ਵੀ ਅਸਿੱਧੇ ਤੌਰ 'ਤੇ ਸਾਡੇ ਨਾਲ ਛੇ ਹਜ਼ਾਰ ਬੰਦੇ ਜੁੜੇ ਆ, ਤਾਂ ਕੁਛ ਇਹੋ ਜਿਹੇ ਬੰਦੇ ਵੀ ਹੈ ਜਿਹੜੇ ਇਸ ਤਰ੍ਹਾਂ ਵੀ ਜੁੜ ਰਹੇ ਆ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ ਸਤਾਨਵੇਂ ਅੱਠ ਸੌ ਉੱਨੀ ਛਿਆਹਠ ਜ਼ੀਰੋ ਜ਼ੀਰੋ ਪੰਜ।